ਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਕੱਲ ਆਪਾਂ ਤੁਹਾਡੇ ਨਾਲ ਕਮੀਜ਼ ਦੀ ਇਸ ਦੀ ਕਟਿੰਗ ਸ਼ੇਅਰ ਕੀਤੀ ਸੀ। ਅੱਜ ਆਪਾਂ ਇਹਦੇ ਵਿੱਚ ਦੱਸਦੇ ਤੁਹਾਨੂੰ ਲਾਈਨਿੰਗ ਲਾਉਣ ਦਾ ਤਰੀਕਾ ਤੇ ਪਲੋਈਆਂ ਪਾਉਣ ਦਾ ਤਰੀਕਾ, ਸਭ ਤੋਂ ਸੌਖਾ ਤਰੀਕਾ, ਤੇ ਕਾਟ ਜਿਹੜੀ ਆਪਾਂ ਪਾਉਣੀ ਉਹਦੀਆਂ ਨਿਸ਼ਾਨੀਆਂ ਲਾਉਣ ਦਾ ਤਰੀਕਾ ਕਿਸ ਤਰ੍ਹਾਂ। ਆਪਾਂ ਨਾ ਇੰਨੀ ਇੰਨੀ ਲਾਈਨਿੰਗ ਜਿਹੜੀ ਵੱਧ ਰੱਖੀ ਸੀਗੀ, ਇਹਨੂੰ ਤੁਸੀਂ ਇਸ ਤਰ੍ਹਾਂ ਇੱਧਰ ਹੀ ਕੱਢ ਦੇਣਾ, ਵੱਧ ਰੱਖਣਾ, ਇਹਨੂੰ ਵਿੱਚ ਨਹੀਂ ਲਾਉਣਾ ਆਪਾਂ ਜਦੋਂ ਨਿਸ਼ਾਨ ਲਾਵਾਂਗੇ ਇਸ ਤਰੀਕੇ ਨਾਲ। ਤੇ ਹੁਣ ਆਪਾਂ ਨਾ ਉੱਪਰੋਂ ਪਹਿਲਾਂ ਪਿਛਲਾ ਸਾਈਡ ਆ ਇਹ, ਤੇ ਇਹਦਾ ਗਲਾ ਕਟਿੰਗ ਕਰ ਦਿੰਨੇ ਹਾਂ। ਗਲਾ ਕਟਿੰਗ ਕਰਨਾ ਆਪਾਂ ਸਾਢੇ ਤਿੰਨ ਤੇ, ਜ਼ਿਆਦਾ ਵੱਡਾ ਨਹੀਂ ਬਣਾਉਣਾ ਆਪਾਂ, ਗਲਾ ਛੋਟਾ ਹੀ ਰੱਖਣਾ। ਇਸ ਤਰ੍ਹਾਂ ਇਧਰੋਂ ਸਵਾ ਦੋ ਤੇ ਇਸ ਤਰ੍ਹਾਂ ਆਪਾਂ ਇਹਦੀ ਗਲੇ ਦੀ ਜਿਹੜੀ ਸ਼ੇਪ ਦੇ ਦੇਣੀ ਹੈ। ਗਲਾ ਕਟਿੰਗ ਕਰ ਦਈਏ। ਇਹ ਗਲਾ ਆਪਾਂ ਕਟਿੰਗ ਕਰਤਾ, ਕੱਲਾ ਆਪਾਂ ਗਲਾ ਜਿਹੜਾ ਇਹਦਾ ਇਹ ਤੇ ਕਟਿੰਗ ਕੀਤਾ, ਕਮੀਜ਼ ਵਾਲੇ ਕੱਪੜੇ ਤੇ, ਲਾਈਨਿੰਗ ਵਾਲੇ ਤੇ ਨਹੀਂ ਕੀਤਾ। ਇਹ ਮੈਂ ਤੁਹਾਨੂੰ ਹੁਣ ਸਾਈਡ ਤੇ ਕਰ ਦਿੰਨੀ ਆ। ਤੇ ਹੁਣ ਤੁਹਾਨੂੰ ਮੈਂ ਦੱਸਦੀ ਹਾਂ ਪਲੋਈਆਂ ਦੇ ਨਿਸ਼ਾਨ ਕਿਸ ਤਰ੍ਹਾਂ ਲਾਵਾਂਗੇ। ਆਪਾਂ ਲਾਈਨਿੰਗ ਤੇ ਨਿਸ਼ਾਨ ਲਾਉਣੇ ਆ ਕੱਲੀ ਤੇ। ਆ ਇੱਥੋਂ ਆਪਾਂ ਇੰਨਾ ਇੰਨਾ ਜਿਹੜਾ ਇਹ ਸਿਲਾਈ ਨਾਲ ਨਾ ਵਿੱਚ ਦੇਵਾਂਗੇ ਕੱਪੜਾ, ਇਹਨੂੰ ਛੱਡਣਾ, ਇਹਨੂੰ ਵਿੱਚ ਨਹੀਂ ਐਡ ਕਰਨਾ ਆਪਾਂ। ਤੇ ਹੁਣ ਇੱਥੋਂ ਉੱਪਰੋਂ ਆਪਾਂ ਰੱਖਣੀ ਇਹਦੀ ਪਲੋਈ ਸਾਢੇ ਗਿਆਰਾਂ ਤੇ ਤਿਆਰ, ਆਪਾਂ ਬਾਰਾਂ ਤੇ ਨਿਸ਼ਾਨ ਲਾਵਾਂਗੇ। ਮੈਂ ਨਿਸ਼ਾਨ ਕੱਚੀ ਪੈਨਸਲ ਨਾਲ ਲਾਏ ਆ, ਤੁਸੀਂ ਪੈਨ ਨਾਲ ਲਾ ਸਕਦੇ ਹੋ ਤੇ ਦੂਸਰੀ ਇਹਦੇ ਨਾਲ ਚੌਕ ਨਾਲ ਵੀ ਲਾ ਸਕਦੇ ਹੋ, ਪਰ ਮੈਂ ਚੌਕ ਨਾਲ ਨਹੀਂ ਲਾਉਂਦੀ, ਮੈਂ ਇਸ ਆਹ ਵਾਲੀ ਕੱਚੀ ਪੈਨਸਲ ਨਾਲ ਨਿਸ਼ਾਨ ਲਾਉਣੀ ਆ, ਕਿਉਂਕਿ ਇਹਦੇ ਨਾਲ ਜਿਹੜਾ ਫਿੱਕਾ ਕੱਪੜਾ ਹੁੰਦਾ ਉਹਦੇ ਵਿੱਚ ਦੀ ਦਿਸਦੇ ਨਹੀਂ। ਹੁਣ ਆਪਾਂ ਇਹਦੀ ਲੰਬਾਈ ਰੱਖਣੀ ਆ, ਆ ਸੌਰੀ ਜੀ ਚੌੜਾਈ ਰੱਖਣੀ ਆ ਸਾਢੇ ਸੱਤ ਤੇ ਨਿਸ਼ਾਨ ਲਾਉਣਾ ਆਪਾਂ। ਸਾਢੇ ਸੱਤ ਦਾ ਅੱਧਾ ਹੋਊਗਾ ਪੌਣੇ ਚਾਰ, ਤੇ ਇਹ ਆਪਾਂ ਲਾਵਾਂਗੇ ਚਾਰ ਚਾਰ ਕੱਪੜਾ ਨਿਸ਼ਾਨ ਚਾਰ ਤੇ। ਆਹ ਵਾਲਾ ਹਿੱਸਾ ਰਹਿ ਗਿਆ ਪੌਣੇ ਅੱਧਾ ਹਿੱਸਾ, ਅੱਧੇ ਤੋਂ ਅੱਧਾ ਹਿੱਸਾ ਰਹਿ ਗਿਆ ਆਪਣਾ ਜਿਹੜਾ ਸਿਲਾਈ ਦੇ ਵਿੱਚ ਆਊਗਾ, ਤੇ ਇਸ ਤੋਂ ਆਪਣਾ ਆਪ ਕਰਨਾ ਇਹ ਪੌਣੇ ਚਾਰ ਤੇ, ਠੀਕ ਆ। ਉੱਪਰ ਕਰਕੇ ਦਿਖਾ ਦਿੰਨੀ ਹਾਂ ਮੈਂ ਤੁਹਾਨੂੰ। ਤੇ ਲੰਮੀ ਪਲੋਈ ਪਾਉਣੀ ਆਪਾਂ ਸਾਢੇ ਛੇ ਦੀ, ਤੇ ਇਧਰੋਂ ਫਿਰ ਚਾਰ, ਪੌਣੇ ਚਾਰ ਦਾ ਨਿਸ਼ਾਨ ਹੋ ਗਿਆ ਜਿਹੜਾ ਅੱਧੇ ਚੋਂ ਅੱਧਾ ਹਿੱਸਾ ਉਹ ਹੋ ਜਾਊਗਾ ਜਿਹੜਾ ਆਪਾਂ ਸਿਲਾਈ ਦੇਵਾਂਗੇ। ਜਿਹੜੀ ਸਿਲਾਈ ਲਾਉਣੀ ਤੁਸੀਂ ਸਾਰੀ ਧੁਰ ਤੱਕ ਵੀ ਲਾ ਸਕਦੇ ਹੋ ਤੇ ਇੱਥੋਂ ਤੱਕ ਪਲੋਈ ਤੱਕ ਵੀ ਲਾ ਸਕਦੇ ਹੋ। ਹੁਣ ਜਿਹੜਾ ਦੂਸਰੇ ਪਾਸੇ ਨਿਸ਼ਾਨ ਜਾਣਾ ਉਹ ਇਸ ਤਰ੍ਹਾਂ ਤੁਸੀਂ ਨਾ ਇਹਨੂੰ ਵਿੱਚ ਦੀ ਪੈਨਸਲ ਦੇ ਮੂੰਹ ਨਾਲ ਵਿੱਚ ਦੀ ਇਸ ਤਰ੍ਹਾਂ ਥੋੜਾ ਜਿਹਾ ਹੋਲ ਕਰ ਲਓ। ਆ ਦੇਖੋ, ਆ ਨਿਸ਼ਾਨ ਆਪਣੇ ਜਿਹੜੇ ਇੱਧਰ ਨਿਕਲ ਆਈਆਂ ਮੋਰੀਆਂ, ਇੱਥੇ ਨਿਸ਼ਾਨ ਲਾਤਾ, ਇਹ ਇੱਧਰ ਲਾਤਾ। ਇਹ ਹੋ ਗਏ ਪਿਛਲੇ ਪੱਲੇ ਦੇ ਨਿਸ਼ਾਨ। ਹੁਣ ਆਪਾਂ ਅਗਲੇ ਪੱਲੇ ਦੇ ਲਾਉਣੇ ਆ ਇਸ ਤਰ੍ਹਾਂ। ਹੁਣ ਆਪਾਂ ਲਾਈਨਿੰਗ ਇਕੱਲੀ ਵਿਛਾ ਲਈ, ਉਹ ਕੱਪੜਾ ਜਿਹੜਾ ਸਾਈਡ ਤੇ ਕਰਤਾ, ਜੋ ਤੁਹਾਨੂੰ ਸਮਝਾ ਦਿੱਤਾ ਆ। ਇਧਰੋਂ ਆਪਾਂ ਪੌਣਾ ਪੌਣਾ ਇੰਚ ਇਸ ਤਰ੍ਹਾਂ ਨਿਸ਼ਾਨ ਆ ਜਿਹੜਾ, ਇਹ ਤੁਹਾਨੂੰ ਮੈਂ ਨਿਸ਼ਾਨ ਦਿਖਾਉਣ ਵਾਸਤੇ ਲਾ ਰਹੀ ਹਾਂ, ਨਹੀਂ ਅੰਦਾਜ਼ੇ ਨਾਲ ਮੈਂ ਸਿਲਾਈ ਲਾ ਲੂੰਗੀ। ਠੀਕ ਆ, ਇਹ ਹੋ ਗਿਆ ਵਾਧੂ ਕੱਪੜਾ ਜਿਹੜਾ ਆਪਾਂ ਲਾਈਨਿੰਗ ਦਾ ਛੱਡਿਆ ਸੀ। ਵੀ ਇਹ ਕੱਪੜਾ ਛੱਡਣ ਨਾਲ ਤੁਸੀਂ ਜਦੋਂ ਬਾਅਦ ਚ ਧੋ ਕੇ ਲਾਈਨ ਸੂਟ ਤੇ ਲਾਈਨਿੰਗ ਆ ਜਿਹੜੀ ਆਪਣੀ ਸੁੰਗੜਦੀ ਨਹੀਂਗੀ। ਫਿਰ ਇਹ ਹੁਣ ਆਪਾਂ ਸਿਲਾਈ ਲਾਵਾਂਗੇ, ਬਾਅਦ ਚ ਖੋਲ ਦਾਂਗੇ। ਪਲੋਈ ਦਾ ਨਿਸ਼ਾਨ ਉੱਪਰੋਂ ਹੇਠਾਂ ਤੱਕ ਆਪਾਂ ਬਾਰਾਂ ਤੇ ਲਾਵਾਂਗੇ, ਸਾਢੇ ਗਿਆਰਾਂ ਆਪਣਾ ਤਿਆਰ ਆ। ਤੇ ਇਧਰੋਂ ਆਪਾਂ ਲਾਵਾਂਗੇ ਚਾਰ ਤੇ ਨਿਸ਼ਾਨ, ਅੱਧਾ ਇੰਚ ਅੱਧੇ ਤੋਂ ਅੱਧਾ ਇੰਚ ਆ ਗਿਆ ਆਪਣਾ ਜਿਹੜਾ ਐਕਸਟਰਾ ਛੱਡਿਆ ਸੀ, ਤੇ ਪੌਣੇ ਚਾਰ ਤੇ ਆ ਗਿਆ ਆਪਣਾ ਮਾਰਜਨ। ਤੇ ਲੰਬਾਈ 'ਚ ਆਪਾਂ ਰੱਖਾਂਗੇ ਪਲੋਈ ਸਾਢੇ ਛੇ, ਤੇ ਇਧਰੋਂ ਆਪਣਾ ਫਿਰ ਉਸੇ ਤਰ੍ਹਾਂ ਹੀ ਚਾਰ ਤੇ। ਠੀਕ ਆ, ਇਧਰਲੇ ਪਾਸੇ ਆਪਾਂ ਜਿਵੇਂ ਆ ਆਪਣੇ ਸੱਤ ਤੇ ਨਾ ਇੱਥੇ ਆਪਣੀ ਖੁੰਝਾ ਬਣਦਾ ਸੀ ਸੱਤ ਤੇ, ਇਸ ਖੁੰਝੇ ਦੀ ਸੀਧ ਨੂੰ ਇਸ ਤਰ੍ਹਾਂ ਆਪਾਂ ਪਲੋਈ ਦਾ ਜਿਹੜਾ ਨਿਸ਼ਾਨ ਆ ਲਾਵਾਂਗੇ। ਵਿਚਕਾਰੋਂ ਸਪੇਸ ਛੱਡਾਂਗੇ ਆਪਾਂ ਦੋ ਇੰਚ ਦੀ। ਆ ਲੱਗ ਗਿਆ ਨਿਸ਼ਾਨ। ਹੁਣ ਇੱਧਰ ਆਪਾਂ ਫਿਟਿੰਗ ਦਾ ਨਿਸ਼ਾਨ ਲਾਵਾਂਗੇ। ਇਹਦੀ ਫਿਟਿੰਗ ਹੈਗੀ ਆ ਇੱਥੋਂ ਹੈਗੀ ਆ ਛਾਤੀ ਤੋਂ ਬਾਈ ਇੰਚ, ਤੇ ਆਪਾਂ ਲਾਵਾਂਗੇ ਸਾਢੇ ਗਿਆਰਾਂ ਤੇ। ਆਹ ਹਿੱਸਾ ਵਿੱਚ ਨਹੀਂ ਲੈਣਾ, ਇਹਨੂੰ ਆਪਾਂ ਛੱਡ ਦਾਂਗੇ। ਇਹ ਤੋਂ ਇਹ ਤੋਂ ਅੱਗੇ ਇੱਥੋਂ ਤੱਕ ਨਾਪਣਾ ਆਪਾਂ ਸਾਢੇ ਗਿਆਰਾਂ ਤੇ, ਕਿਉਂਕਿ ਅੱਧਾ ਕੁ ਇੰਚ ਇਹਦੇ ਵਿੱਚ ਆ ਜਾਂਦਾ ਪਲੋਈ ਦੇ। ਆਹ ਪਲੋਈ ਜਦੋਂ ਪਾਉਣੇ ਆਪਾਂ ਫਿਰ ਘਟ ਜਾਂਦਾ। ਇੱਥੋਂ ਲਾਉਣਾ ਆਪਾਂ ਨਿਸ਼ਾਨ ਸਾਢੇ ਛੇ ਤੇ, ਸਾਢੇ ਛੇ ਤੇ ਵੀ ਲਾ ਸਕਦੇ ਹੋ ਤੁਸੀਂ ਤੇ ਸੱਤ ਤੇ ਵੀ ਲਾ ਸਕਦੇ ਹੋ। ਤੇ ਉਧਰੋਂ ਇੱਥੋਂ ਆਪਾਂ ਸਪੇਸ ਛੱਡਾਂਗੇ ਦੋ ਇੰਚ, ਤੇ ਇਧਰੋਂ ਐਵੇਂ ਲਾ ਦਾਂਗੇ ਪਲੋਈ ਦਾ ਨਿਸ਼ਾਨ। ਹੁਣ ਆ ਗਈ ਅਗਲੀ ਫਿਟਿੰਗ ਹੈ ਕਮਰ ਦੀ। ਮੈਂ ਉੱਪਰ ਚੱਕ ਦਿੰਨੀ ਥੋੜਾ ਜਿਹਾ ਕਮੀਜ਼, ਤੁਹਾਨੂੰ ਮੈਂ ਨਾ ਨਿਸ਼ਾਨ ਡਾਰਕ ਕਰਕੇ ਦਿਖਾ ਦਿੰਨੀ ਇਸ ਤਰ੍ਹਾਂ। ਕਈ ਵਾਰੀ ਨਹੀਂ ਪਤਾ ਲੱਗਦਾ। ਆ ਇੱਧਰ ਲਾ ਗਿਆ, ਠੀਕ ਆ।
ਤੇ ਇੱਥੋਂ ਕਮਰ ਹੈਗੀ ਹੈ ਜੀ ਸਾਢੇ ਉੱਨੀ, ਸਾਢੇ ਉੱਨੀ ਦਾ ਅੱਧਾ ਆ ਗਿਆ ਪੌਣੇ ਵੀਹ, ਪੌਣੇ ਵੀਹ ਤੇ ਪੌਣਾ ਇੰਚ ਆਪਾਂ ਲਵਾਂਗੇ ਪਲੋਈ ਦਾ ਜਿਹੜਾ ਕੱਪੜਾ ਹੁੰਦਾ, ਆਪਾਂ ਸਾਢੇ ਵੀਹ ਤੇ ਨਿਸ਼ਾਨ ਲਾਵਾਂਗੇ, ਸੌਰੀ ਜੀ ਇੱਕੀ ਤੇ, ਤੇ ਸਾਢੇ ਦਸ ਤੇ ਨਿਸ਼ਾਨ ਹੋ ਗਿਆ। ਆ ਫਿਰ ਆਪਾਂ ਇੰਨਾ ਕੱਪੜਾ ਇੱਧਰੋਂ ਛੱਡਣਾ, ਇਸ ਤਰ੍ਹਾਂ ਇਹਨੂੰ ਇਸ ਨਿਸ਼ਾਨ ਨਾਲ ਮਿਲਾ ਦਾਂਗੇ। ਹਿੱਪ ਦੀ ਇੱਧਰੋਂ ਲੰਬਾਈ ਸੀਗੀ ਆਪਣੀ ਉਦੋਂ ਸਾਢੇ ਚੌਦਾਂ ਤੇ ਆਪਾਂ ਸਾਢੇ ਪੰਦਰਾਂ ਰੱਖਾਂਗੇ। ਤੇ ਹਿੱਪ ਹੈਗੀ ਆਪਣੀ ਤੇਈ, ਤੇਈ ਆ। ਤੇ ਆਹ ਆਪਾਂ ਪੌਣਾ ਇੰਚ ਛੱਡ ਕੇ ਤੇ ਸਾਢੇ ਗਿਆਰਾਂ ਤੇ ਨਿਸ਼ਾਨ ਲਾ ਦਾਂਗੇ। ਚਾਕ ਨਾਲ ਲਾ ਕੇ ਦਿਖਾ ਦੇਣੀ ਤੁਹਾਨੂੰ। ਇੱਥੋਂ ਤੁਸੀਂ ਫੇਰ ਆਪਾਂ ਇਹਨੂੰ ਇੱਧਰ, ਇਹ ਮੈਂ ਤੁਹਾਨੂੰ ਦਿਖਾਉਣ ਵਾਸਤੇ ਮਿਲਾ ਰਹੀ ਹਾਂ, ਮੈਂ ਵੈਸੇ ਹੀ ਸਿਲਾਈ ਸਿੱਧੀ ਲਾ ਲੈਣੀ ਹੈ, ਠੀਕ ਹੈ। ਹੁਣ ਆਪਾਂ ਇੱਧਰ ਲਾ ਲਿਆ ਟੱਕ ਤੇ ਇੱਧਰੋਂ ਲਾ ਲਿਆ ਇੱਥੇ ਟੱਕ। ਹੁਣ ਜਦੋਂ ਪਲੋਈਆਂ ਜਿਹੜੀਆਂ ਦੂਸਰੀ ਸਾਈਡ ਤੇ ਆਪਾਂ ਕਿਵੇਂ ਕੱਢਣੇ ਨਿਸ਼ਾਨ, ਇਸ ਤਰ੍ਹਾਂ ਤੁਸੀਂ ਸੂਈ ਨਾਲ ਵੀ ਕੱਢ ਸਕਦੇ ਹੋ, ਇਹਦੇ ਨਾਲ ਵੀ ਇਸ ਤਰ੍ਹਾਂ ਐਵੇਂ ਨਿਸ਼ਾਨ ਲਾ ਸਕਦੇ ਹੋ। ਸਾਰੇ ਨਿਸ਼ਾਨ ਆ ਜਿਹੜੇ ਆਪਣੇ, ਮੈਂ ਤੁਹਾਨੂੰ ਦੂਸਰੇ ਪਾਸੇ ਦਿਖਾ ਦਿੰਨੀ ਹਾਂ, ਸਹੀ ਆਉਣਗੇ, ਠੀਕ ਆ। ਆ ਦੇਖੋ, ਇੱਧਰ ਆਪਣੀ ਆਹ ਵਾਲੀ ਆ ਗਈ ਮੂਹਰੀ, ਇੱਧਰ ਆਹ ਵਾਲੀ, ਆ ਆ ਤੇ ਆ ਨਿਸ਼ਾਨ ਆ ਗਿਆ। ਇਹਨਾਂ ਨਿਸ਼ਾਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਮਿਲਾ ਦਾਂਗੇ। ਇਹ ਤਾਂ ਹੋ ਗਏ ਹੁਣ ਪਲੋਈਆਂ ਦੇ ਨਿਸ਼ਾਨ, ਫਿਟਿੰਗ ਦੇ ਨਿਸ਼ਾਨ। ਆਪਾਂ ਹੁਣ ਤੁਹਾਨੂੰ ਪਲੋਈਆਂ ਪਾ ਕੇ ਵੀ ਦੱਸ ਦਿੰਦੇ ਹਾਂ ਤੇ ਲਾਈਨਿੰਗ ਲਾ ਕੇ ਦੱਸ ਦਿੰਦੇ ਹਾਂ ਕਿਸ ਤਰ੍ਹਾਂ ਲਾਵਾਂਗੇ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਲਾਈਨਿੰਗ ਲਾਉਣੀ ਵੀ ਕਿਸ ਤਰ੍ਹਾਂ ਲਾਵਾਂਗੇ। ਆਪਾਂ ਪਹਿਲਾਂ ਤਾਂ ਜਿਹੜਾ ਆਪਣਾ ਮਾਰਜਨ ਆ ਨਾ ਛੱਡਿਆ ਸੀ ਆਪਾਂ ਅੱਧੇ ਚੋਂ ਅੱਧਾ ਇੰਚ ਵੱਧ, ਉਸ ਤੇ ਇਸ ਤਰ੍ਹਾਂ ਤੁਸੀਂ ਪੈਰ ਪੈਰ ਦੀ ਸਪੇਸ ਰੱਖ ਕੇ ਸਿਲਾਈ ਲਾ ਲੈਣੀ, ਮੋਟਾ ਵਖਾ ਕਰਕੇ ਕੱਚੀ ਸਿਲਾਈ ਲਾ ਲੈਣੀ ਹੈ। ਇਹ ਤੁਸੀਂ ਸਾਰੀ ਧੁਰ ਤੱਕ ਵੀ ਲਾ ਸਕਦੇ ਹੋ ਤੇ ਜੇ ਤੁਹਾਨੂੰ ਇਹ ਇੱਥੋਂ ਪਲੋਈਆਂ ਤੱਕ ਲਾਉਣੀ, ਇੱਥੋਂ ਤੱਕ ਵੀ ਲਾ ਸਕਦੇ ਹੋ। ਮੈਂ ਪਲੋਈਆਂ ਤੋਂ ਥੋੜੀ ਜਿਹੀ ਥੱਲੇ ਲਾਈ ਹੈ। ਹੁਣ ਆਪਾਂ ਇਹਨੂੰ ਕਰ ਲਾਂਗੇ ਇਸ ਤਰ੍ਹਾਂ ਸਿੱਧਾ। ਆਹ ਅੰਦਰ ਆਊਗਾ ਆਪਣਾ ਪਾਸਾ, ਆਹ ਬਾਹਰਲੀ ਸਾਈਡ ਤੇ ਆਊਗਾ, ਜਿਹਦੇ ਆਪਾਂ ਇੱਥੇ ਲਾਈਨਿੰਗ ਰੱਖਾਂਗੇ, ਕੱਪੜਾ ਰੱਖਾਂਗੇ, ਸੌਰੀ ਜੀ। ਇਸ ਤਰ੍ਹਾਂ ਹੁਣ ਆਪਾਂ ਪਿੰਨ ਕੱਢ ਦਿੰਨੇ ਆ ਤੇ ਕਰੀਜ ਬਣੀ ਹੋਈ ਆ ਆਪਣੀ ਸੈਂਟਰ ਦੀ। ਇਸ ਤਰ੍ਹਾਂ ਨਾ ਇਹਨੂੰ ਆਪਾਂ ਸਿੱਧਾ ਵਿਛਾ ਲਿਆ। ਪਹਿਲਾਂ ਆਪਾਂ ਮੋਢੇ ਵਾਲੀ ਸਿਲਾਈ ਉੱਪਰਲੀ ਜਿਹੜੀ ਉਹ ਲਾ ਲਾਂਗੇ।
ਇੱਧਰ ਹੋ ਗਿਆ, ਆਹ ਵਾਲਾ ਇੱਧਰ ਉੱਪਰ ਆ ਗਿਆ। ਤੁਸੀਂ ਜੇ ਟੇਪ ਜਿਹੜੀ ਟੇਪ ਹੁੰਦੀ ਆ, ਉਹਦੇ ਨਾਲ ਵੀ ਤੁਸੀਂ ਲਾਈਨਿੰਗ ਅਟੈਚ ਕਰ ਸਕਦੇ ਹੋ, ਤੇ ਪਰ ਮੈਨੂੰ ਉਹ ਪ੍ਰੈਸ ਨਾਲ ਜ਼ਿਆਦਾ ਟਾਈਮ ਲੱਗ ਜਾਂਦਾ ਉਹਦੇ ਤੇ ਕਰਨ ਤੇ, ਪਰ ਮੈਂ ਸਿਲਾਈ ਨਾਲ ਹੀ ਕਰਦੀ ਹਾਂ। ਇਸ ਤਰ੍ਹਾਂ ਤੁਸੀਂ ਇੱਥੋਂ ਫੜ ਕੇ ਐਵੇਂ ਸਿੱਧਾ ਕਰਕੇ ਸਿਲਾਈ ਲਾ ਲਓ। ਹੁਣ ਇੱਥੋਂ ਇੱਧਰ ਸਿੱਧਾ ਕਰਕੇ ਹੇਠਾਂ ਤੱਕ ਆਪਣੀ ਜਿਹੜੀ ਸਿਲਾਈ ਹੈ ਜਾਊਗੀ। ਬਿਲਕੁਲ ਸੌਖਾ ਤਰੀਕਾ ਹੈ ਲਾਈਨਿੰਗ ਅਟੈਚ ਕਰਨ ਦਾ। ਨਾਲ ਇੱਕ ਸਾਈਡ ਤੇ ਲੱਗ ਗਈ। ਹੁਣ ਆਪਾਂ ਇਹਨੂੰ ਇੱਧਰ ਉਲਟਾ ਪਾਸਾ ਕਰ ਲੈਣਾ। ਜਦੋਂ ਆਪਣੀ ਲਾਈਨਿੰਗ ਕੱਟੀ ਸਹੀ ਹੋਈ ਨਾ, ਤੇ ਆਊਗੀ ਵੀ ਸਹੀ। ਇਸ ਤਰ੍ਹਾਂ ਹੁਣ ਐਵੇਂ ਸਿੱਧਾ ਇਧਰੋਂ ਆਪਾਂ ਨੂੰ ਨਾਪਣ ਦੀ ਕੋਈ ਲੋੜ ਨਹੀਂ, ਕਿਉਂਕਿ ਆਪਣੀ ਲਾਈਨਿੰਗ ਹੈ ਜਿਹੜੀ ਬਿਲਕੁਲ ਸਹੀ ਕੱਟੀ ਸੀ, ਸਹੀ ਆਊਗੀ। ਇਹ ਛੱਡਣਾ ਵਿੱਚ ਕੱਪੜਾ ਜ਼ਰੂਰੀ ਹੁੰਦਾ, ਕਿਉਂਕਿ ਇਹ ਨਾ ਬਾਅਦ ਚ ਜਦੋਂ ਆਪਾਂ ਧੋ ਲੈਂਦੇ ਹਾਂ ਸੂਟ ਨੂੰ, ਉਦੋਂ ਬਾਅਦ ਚ ਲਾਈਨਿੰਗ ਆ ਜਿਹੜੀ ਮੱਲੋਂ ਮੱਲੀ ਸੁੰਗੜ ਜਾਂਦੀ ਹੈ, ਭਾਵੇਂ ਪਹਿਲਾਂ ਧੋ ਕੇ ਹੀ ਲਾਈ ਹੋਵੇ। ਇਹ ਲੱਗ ਗਿਆ ਸਿਲਾਈ ਆਪਾਂ ਦੋਨੇ ਸਾਈਡਾਂ ਤੇ। ਹੁਣ ਆਪਾਂ ਗਲੇ ਵਾਲੀ ਜਿਹੜੀ ਇਹ ਤੇ ਇਸ ਤਰ੍ਹਾਂ ਰੱਖ ਕੇ ਨਾ ਇਹ ਤੇ ਕੱਚੀ ਸਿਲਾਈ ਲਾ ਲਾਂਗੇ ਇਧਰੋਂ ਪੈਰ ਪੈਰ ਦੀ ਸਪੇਸ ਤੇ, ਜਿਵੇਂ ਆਪਣੇ ਗਲੇ ਦੀ ਗੋਲਾਈ ਕਟਿੰਗ ਕੀਤੀ ਸੀ ਉਸੇ ਤਰ੍ਹਾਂ ਹੀ। ਬਹੁਤ ਹੀ ਸੌਖਾ ਤਰੀਕਾ। ਇਸ ਤਰ੍ਹਾਂ ਤੁਸੀਂ ਲਾਈਨਿੰਗ ਤੇ ਨਿਸ਼ਾਨੀਆਂ ਲਾ ਕੇ ਕਮੀਜ਼ ਬਣਾਓਗੇ ਨਾ, ਬਹੁਤ ਸੌਖਾ ਛੇਤੀ ਕਮੀਜ਼ ਬਣੂਗਾ। ਗਲਾ ਜਿਹੜਾ ਹੁਣ ਆਪਾਂ ਵਿੱਚੋਂ ਲਾਈਨਿੰਗ ਵਾਲਾ ਕੱਪੜਾ ਕਟਿੰਗ ਕਰਤਾ। ਹੁਣ ਆਪਾਂ ਫੇਰ ਇਹਨੂੰ ਸਿੱਧਾ, ਸੌਰੀ ਜੀ, ਪੁੱਠਾ ਕਰ ਲਿਆ, ਰੱਖ ਲਿਆ। ਹੁਣ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਨਾ ਹੱਥ ਮਾਰ ਕੇ ਇਹਨੂੰ ਸੈੱਟ ਕਰ ਲੈਣਾ ਵੀ ਕਿਤੋਂ ਵੀ ਆਪਣੀਆਂ ਦੇਖੋ ਲਾਈਨਿੰਗ ਆ ਜਿਹੜੀ ਵੱਧ ਘੱਟ ਨਾ ਹੋਵੇ। ਆ ਜਿਹੜੀ ਸਿਉਣ ਆ ਆਪਣੀ ਸੈਂਟਰ ਦੇ ਵਿੱਚ ਆ ਗਈ। ਆ ਦੇਖੋ, ਇਹ ਜਦੋਂ ਆਪਾਂ ਕਮੀਜ਼ ਤਿਆਰ ਕਰ ਲਿਆ, ਉਦੋਂ ਇਹ ਸਿਉਣ ਜਿਹੜੀ ਆਪਾਂ ਉਧੇੜ ਦਾਂਗੇ। ਇਸ ਤਰ੍ਹਾਂ ਨਾ ਇੱਕ ਨਿਸ਼ਾਨ ਤੇ ਰੱਖ ਕੇ ਤੇ ਇਹਦੇ ਉੱਤੇ ਆਪਾਂ ਸਿਲਾਈ ਲਾ ਦਾਂਗੇ ਇਸ ਨਿਸ਼ਾਨ ਤੱਕ। ਇਸ ਸਿਲਾਈ ਲਾਉਣ ਨਾਲ ਨਾ ਕੱਪੜਾ ਵਿੱਚੋਂ ਜਿਹੜਾ ਲਾਈਨਿੰਗ ਆ ਜਿਹੜੀ ਉੱਪਰ ਨਹੀਂ ਰਹਿੰਦੀ, ਉਹ ਵੱਧਦੀ ਨਹੀਂ ਗੀ ਤੇ ਕੱਪੜਾ ਜਿਹੜਾ ਆਪਣਾ ਵਿੱਚੋਂ ਨਿਕਲਦਾ ਨਹੀਂ ਗਾ ਜਿਹੜਾ ਕਮੀਜ਼ ਵਾਲਾ ਹੋਊ। ਇਸ ਤਰ੍ਹਾਂ ਇਹਦੇ ਤੇ ਵੀ ਆਪਾਂ ਸਿਲਾਈ ਹੈ ਜਿਹੜੀ ਲਾ ਲਈ।
ਹੁਣ ਇਹਨੂੰ ਆਪਾਂ ਬਾਹਰ ਕੱਢ ਕੇ ਆ ਜਿਹੜੇ ਧਾਗੇ ਆ ਚੰਗੀ ਤਰ੍ਹਾਂ ਕੱਟ ਦਿੰਨੇ ਆ। ਹੁਣ ਆਪਾਂ ਦੱਸਾਂਗੇ ਤੁਹਾਨੂੰ, ਪਲੋਈ ਪਾ ਕੇ ਦਿਖਾਵਾਂਗੇ ਕਿਸ ਤਰ੍ਹਾਂ ਪਾਵਾਂਗੇ ਆਪਾਂ ਪਲੋਈ। ਨਿਸ਼ਾਨ ਆਪਣਾ ਲੱਗੇ ਹੋਏ ਆ, ਸਿਲਾਈ ਆਪਣੀ ਲੱਗ ਗਈ। ਇਸ ਤਰ੍ਹਾਂ ਤੁਸੀਂ ਫੜਨਾ ਇਹਨੂੰ, ਇਸ ਨੁੱਕਰ ਤੋਂ ਰੱਖਣਾ, ਇਸ ਨੁੱਕਰ ਤੋਂ ਰੱਖਣਾ ਤੇ ਇਹਨੂੰ ਵੀ ਇਸ ਤਰ੍ਹਾਂ ਫੜਨਾ ਚੰਗੀ ਤਰ੍ਹਾਂ ਐਵੇਂ ਕਰਕੇ। ਇੱਥੋਂ ਬਿਲਕੁਲ ਪਤਲੀ ਲਿਆਉਣੀ ਉੱਪਰੋਂ, ਵਿਚਾਲੋਂ ਆ ਕੇ ਮੋਟੀ ਕਰ ਦੇਣੀ ਹੈ। ਚਾਹੇ ਤੁਸੀਂ ਸੈਂਟਰ ਦੇ ਵਿੱਚ ਇਹਦੇ ਨਿਸ਼ਾਨ ਲਾ ਲਓ ਇਸ ਤਰ੍ਹਾਂ ਦੇ ਚ। ਇੱਥੋਂ ਥੋੜਾ ਜਿਹਾ ਨਾ ਮੋੜ ਕੇ ਉੱਤੇ ਸਿਲਾਈ ਲਾ ਦਿਓ ਪਹਿਲਾਂ। ਇੱਥੋਂ ਪਤਲੀ ਜਿਹੀ ਕਰਕੇ ਇਸ ਤਰ੍ਹਾਂ ਥੱਲੇ ਉਤਾਰ ਲੈਣੀ। ਮੈਂ ਤੁਹਾਨੂੰ ਨੇੜੇ ਤੋਂ ਕਰਕੇ ਦਿਖਾ ਦਿੰਨੀ ਹੱਥ 'ਚ। ਆ ਦੇਖੋ, ਇਸ ਤਰ੍ਹਾਂ ਤੁਸੀਂ ਪਲੋਈ ਪਾਓ। ਥੋੜਾ ਜਿਹਾ ਕੈਮਰੇ ਦੇ ਵਿੱਚ ਨਾ ਦਿਸ ਨਹੀਂ ਰਿਹਾ। ਫਿਰ ਆਪਾਂ ਹੁਣ ਆਹ ਦੂਸਰੀ ਪਲੋਈ ਇਸ ਤਰ੍ਹਾਂ ਫੜ ਲੈਣੀ ਹੈ। ਇਹਨੂੰ ਵੀ ਸਾਈਡਾਂ ਤੋਂ, ਦੋਨਾਂ ਸਾਈਡਾਂ ਤੋਂ ਪਲੋਈ ਪਤਲੀ ਹੋਣੀ ਚਾਹੀਦੀ ਹੈ, ਵਿਚਾਲੋਂ ਮੋਟੀ ਹੋਣੀ ਚਾਹੀਦੀ, ਚੌੜੀ। ਫਿਰ ਆਪਣੀ ਫਿਟਿੰਗ ਆ ਜਿਹੜੀ ਬਹੁਤ ਸੋਹਣੀ ਆਊਗੀ। ਆ ਦੇਖੋ, ਆਪਣੀਆਂ ਦੋਨੇ ਪਲੋਈਆਂ ਜਿਹੜੀਆਂ ਪੈ ਗਈਆਂ। ਤੇ ਇੱਧਰ ਵੀ ਦੇਖੋ ਤੁਸੀਂ, ਕੱਪੜਾ ਬਿਲਕੁਲ ਵਿਚਾਲੇ ਆਇਆ। ਤੁਹਾਨੂੰ ਮੈਂ ਨਾਪ ਕੇ ਵੀ ਦਿਖਾ ਦਿੰਨੀ। ਸਾਢੇ ਤਿੰਨ ਦਾ ਸੰਨ ਆਇਆ, ਸੱਤ ਸੱਤ ਦਾ, ਠੀਕ ਆ। ਹੁਣ ਆਪਾਂ ਕਮੀਜ਼ ਦਾ ਅਗਲਾ ਹਿੱਸਾ ਲੈ ਲਿਆ। ਇਹਦੇ ਤੇ ਵੀ ਇਸੇ ਤਰ੍ਹਾਂ ਹੀ ਪੈਰ ਪੈਰ ਦੀ ਸਪੇਸ ਤੇ ਇੰਨੀ ਕੁ ਤੇ ਸਿਲਾਈ ਹੈ ਜਿਹੜੀ ਲਾ ਦੇਣੀ। ਠੀਕ ਆ, ਆ ਦੇਖੋ ਆਪਣੀ ਸਿਲਾਈ ਲੱਗ ਗਈ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਸਿੱਧਾ ਕਰ ਲਾਂਗੇ। ਹੁਣ ਆਪਾਂ ਪੁੱਠਾ ਪਾਸਾ ਜਿਹੜਾ ਲਾਈਨਿੰਗ ਦੇ ਨਿਸ਼ਾਨ ਲਾਏ ਸੀ, ਉਹਨੂੰ ਇਸ ਤਰ੍ਹਾਂ ਹੇਠਾਂ ਰੱਖਣਾ ਕਰਨਾ ਤੇ ਇਹਦਾ ਵੀ ਸਿੱਧਾ ਪਾਸਾ ਉੱਪਰ ਕਰਨਾ, ਪੁੱਠਾ ਥੱਲੇ ਕਰਨਾ। ਇਸ ਤਰ੍ਹਾਂ ਆਪਾਂ ਇੱਥੋਂ ਪਹਿਲਾਂ ਉਤਲੀ ਤੀਰੀ ਵਾਲੀ ਸਿਲਾਈ ਹੈ ਜਿਹੜੀ ਉਹ ਲਾ ਦਾਂਗੇ। ਫਿਰ ਇੱਧਰ ਨੂੰ ਮੋਢੇ ਵਾਲੀ ਸਿਲਾਈ ਜਿਹੜੀ ਇਹ ਲਾ ਦਾਂਗੇ। ਇਹਨੂੰ ਆਸਤੇ ਆਸਤੇ ਲਾਉਣੀ ਆਪਾਂ, ਲਾਈਨਿੰਗ ਖਿੱਚਣੀ ਨਹੀਂਗੀ ਤਾਂ ਵੱਜ ਜੂਗੀ। ਇਸ ਤਰ੍ਹਾਂ ਬਿਲਕੁਲ ਬਰਾਬਰ ਰੱਖਦੇ ਹੋਏ ਸਿਲਾਈ ਉਸ ਹਿਸਾਬ ਨਾਲ ਲਾਉਣੀ ਹੈ ਵੀ ਜਿਹੜੀ ਸਿਲਾਈ ਆਪਣੀ ਜਦੋਂ ਆਪਾਂ ਮੋਢੇ ਵਾਲੀਆਂ ਸਿਉਣਾਂ ਲਾਵਾਂਗੇ ਵਿੱਚ ਹੀ ਆ ਜੇ, ਬਾਹਰ ਨਾ ਦਿਸੇ। ਇਸ ਤਰ੍ਹਾਂ ਹੁਣ ਆਪਾਂ ਜਿਹੜੀ ਲੰਮੀ ਸਿਲਾਈ ਆ ਇਹ ਲਾ ਲੈਂਦੇ ਹਾਂ। ਠੀਕ ਆ, ਹੁਣ ਆਪਾਂ ਦੂਸਰਾ ਉਲਟਾ ਪਾਸਾ ਕਰ ਲਿਆ, ਇਹਦੀ ਸਿਲਾਈ ਇੱਧਰਲੇ ਪਾਸੇ ਲਾਵਾਂਗੇ। ਇਸ ਤਰ੍ਹਾਂ ਬਰਾਬਰ ਰੱਖਦੇ ਹੋਏ ਦੋਨੇ ਸਾਈਡ ਚੀਜ਼ਾਂ ਨੂੰ। ਇਹਦਾ ਵੀ ਆਪਾਂ ਨਾ ਕੱਪੜਾ ਬਿਲਕੁਲ ਹੀ ਨਹੀਂ ਖਿੱਚਣਾ ਹੈਗਾ, ਆਸਤੇ ਆਸਤੇ ਸਿਲਾਈ ਲਾਉਣੀ ਹੈ। ਇਧਰੋਂ ਹੁਣ ਆਪਾਂ ਇਸ ਤਰੀਕੇ ਨਾਲ ਲੰਮੀ ਲੋਟ। ਆ ਦੇਖੋ, ਮੈਂ ਇੱਕ ਗੱਲ ਹੋਰ ਦੱਸਦੀ ਹਾਂ ਤੁਹਾਨੂੰ ਵੀ ਮੈਂ ਜਿਹੜੀ ਲਾਈਨਿੰਗ ਆ ਉਹ ਜ਼ਿਆਦਾ ਉੱਚੀ ਨਹੀਂ ਲਾਉਂਦੀ। ਇਹਦੇ ਹੇਠਾਂ ਆਪਣੇ ਆਹ ਕੱਟ ਵਰਕ ਕੀਤਾ ਹੋਇਆ, ਵਰਕ ਕੀਤਾ ਹੋਇਆ ਕੱਪੜਾ ਹੈ ਨਹੀਂ ਸੀ, ਫੱਟਾ ਨਹੀਂ ਮੋੜਨਾ। ਜੇ ਫੱਟਾ ਮੋੜਨਾ ਹੋਵੇ ਤਾਂ ਵੀ ਮੈਂ ਇਸ ਤਰ੍ਹਾਂ ਬਸ ਇਹਦੇ ਨਾਲ ਜੀ ਰੱਖ ਦਿੰਦੀ ਹਾਂ, ਜ਼ਿਆਦਾ ਉੱਚੀ ਨਹੀਂ ਲਾਈਨਿੰਗ ਲਾਉਂਦੀ। ਵੀ ਇੱਥੋਂ ਹੇਠਾਂ ਤੋਂ ਫੱਟੇ ਤੋਂ ਢਾਈ ਤਿੰਨ ਇੰਚ ਦਾ ਸਪੇਸ ਹੁੰਦਾ। ਠੀਕ ਹੈ, ਹੁਣ ਇਹਦੇ ਵਿੱਚ ਆਪਾਂ ਪਲੋਈਆਂ ਪਾਉਣੀਆਂ ਦੱਸਦੇ ਹਾਂ। ਇਸ ਤਰ੍ਹਾਂ ਨਾ ਹੁਣ ਪਹਿਲਾਂ ਪਲੋਈਆਂ ਆਪਾਂ ਕੱਚੀਆਂ ਕਰ ਲੈਂਦੇ। ਇੱਧਰੋਂ ਆਪਾਂ ਸਿਲਾਈ ਲਾਉਣ ਲੱਗਾਂਗੇ, ਇੱਧਰ ਤੱਕ ਆਵਾਂਗੇ ਬਿਲਕੁਲ ਨੁੱਕਰ ਤੱਕ ਜਿੱਥੇ ਆਪਾਂ ਪਲੋਈ ਜਿਹੜੀ ਪਾਉਣੀ ਹੈ। ਐਨ ਤੁਸੀਂ ਇਸ ਤਰ੍ਹਾਂ ਚੰਗੀ ਤਰ੍ਹਾਂ ਸਹੀ ਕਰ ਲਓ ਕੱਪੜੇ ਨੂੰ ਕਿ ਉਹ ਨਾ ਹੋਵੇ ਵੀ ਇੱਕ ਪਾਸੇ ਜ਼ਿਆਦਾ ਹੋਵੇ, ਇੱਕ ਪਾਸੇ ਘੱਟ ਹੋਵੇ, ਇੱਕੋ ਜਿਹਾ ਕਰਕੇ। ਹੁਣ ਆਪਾਂ ਲੰਮੀ ਪਲੋਈ ਤੇ ਸਿਲਾਈ ਲਾ ਲੈਂਦੇ ਹਾਂ, ਇਹ ਤੇ ਵੀ ਲਾ ਲਈ। ਹੁਣ ਇਧਰੋਂ ਆਪਾਂ ਇੱਥੋਂ ਰੱਖ ਕੇ ਇਹਦੇ ਤੱਕ ਆਪਣੇ ਟੱਕ ਲੱਗੇ ਹੋਏ ਆ, ਟੱਕ ਕੋਲੇ ਆ ਕੇ ਆਪਾਂ ਬਾਹਰ ਕੱਢਤੀ ਸਿਲਾਈ। ਇਸੇ ਤਰ੍ਹਾਂ ਹੀ ਆਪਾਂ ਹੁਣ ਇਧਰੋਂ ਇੱਥੇ ਤੁਹਾਨੂੰ ਸ਼ਾਇਦ ਨਹੀਂ ਦਿਸਦਾ, ਟੱਕ ਲੱਗਿਆ ਹੋਇਆ। ਬਹੁਤ ਹੀ ਸੌਖਾ ਤਰੀਕਾ, ਜੇ ਤੁਸੀਂ ਇਸ ਤਰ੍ਹਾਂ ਫਿਟਿੰਗ ਪਾ ਕੇ ਦੇ ਨਿਸ਼ਾਨ ਲਾ ਕੇ ਪਲੋਈਆਂ ਪਾ ਕੇ ਕਮੀਜ਼ ਬਣਾਉਂਗੇ ਨਾ ਤਾਂ ਤੁਹਾਨੂੰ ਬਿਲਕੁਲ ਵੀ ਔਖਾ ਨਹੀਂ ਲੱਗਣਾ। ਇੱਥੋਂ ਹੁਣ ਆਪਾਂ ਇੱਧਰ ਵਾਲੇ ਨਿਸ਼ਾਨ ਤੋਂ ਠੀਕ ਆ, ਹੁਣ ਆਪਾਂ ਧਾਗੇ ਵਗੈਰਾ ਕੱਟ ਦਈਏ। ਹੁਣ ਆਪਾਂ ਇਹਦੇ 'ਚ ਤੁਹਾਨੂੰ ਪਲੋਈਆਂ ਪਾ ਕੇ ਦਿਖਾਉਣੇ। ਜਿਵੇਂ ਆਪਾਂ ਬੈਕ ਵਾਲੀਆਂ ਪਲੋਈਆਂ ਪਾਈਆਂ ਸੀ, ਉਸੇ ਤਰ੍ਹਾਂ ਹੀ ਤੁਸੀਂ ਇੱਥੋਂ ਇਹਨੂੰ ਫੜਨਾ ਟੱਕ ਤੋਂ ਇੱਧਰ ਤੱਕ, ਇੱਥੋਂ ਪਤਲੀ ਉੱਪਰੋਂ ਤੇ ਹੇਠਾਂ ਤੋਂ ਆ ਵਿਚਕਾਰੋਂ ਮੋਟੀ। ਚਾਹੇ ਤੁਸੀਂ ਅੱਧ ਤੇ ਨਿਸ਼ਾਨ ਲਾ ਲਓ, ਚਾਹੇ ਤੁਸੀਂ ਅੰਦਾਜ਼ੇ ਨਾਲ ਪਾ ਲਓ। ਇੱਥੋਂ ਲੈ ਕੇ ਆਉਂਦੇ ਹੋਏ ਇੱਥੋਂ ਵਿਚਕਾਰੋਂ ਥੋੜ੍ਹੀ ਜਿਹੀ ਮੋਟੀ ਤੇ ਕੰਨੀ ਤੇ ਆ ਕੇ ਬਿਲਕੁਲ ਬਰੀਕ ਕਰਕੇ ਲਾਉਣੀ ਹੈ। ਇੱਕੇ ਦਮ ਨਹੀਂ ਆਪਾਂ ਲਾਉਣੀ, ਇੱਕੇ ਦਮ ਲਾਉਂਗੇ ਤਾਂ ਤੁਸੀਂ ਉੱਪਰ ਬੁਲਬੁਲਾ ਜਿਹਾ ਬਣਨ ਲੱਗ ਜਾਂਦਾ, ਫੁੱਲਾਂ ਜਿਹੇ ਲੱਗ ਜਾਂਦਾ। ਇਸੇ ਤਰ੍ਹਾਂ ਹੀ ਹੁਣ ਆਪਾਂ ਦੂਸਰੀ ਪਲੋਈ ਪਾ ਲਾਂਗੇ। ਇੱਥੋਂ ਫੜ ਕੇ ਇਸ ਤਰ੍ਹਾਂ ਇੱਥੋਂ ਬਿਲਕੁਲ ਪਤਲੀ ਸਿਲਾਈ ਲਿਆਉਣੀ ਹੈ, ਦੇਣਾ ਕੱਪੜਾ ਵਿੱਚ। ਵਿਚਕਾਰੋਂ ਜ਼ਿਆਦੇ, ਫਿਰ ਇਸ ਤਰ੍ਹਾਂ ਬਰੀਕ ਜਿਹਾ ਪਤਲਾ ਜਿਹਾ ਕਰਕੇ ਲਾਉਣਾ। ਹੁਣ ਆਪਾਂ ਆਹ ਵਾਲੀਆਂ, ਆਹ ਵਾਲੀ ਤੁਸੀਂ ਇਧਰੋਂ ਨਹੀਂ ਲੱਗਣਾ, ਇਧਰੋਂ ਲੱਗਣਾ ਪਲੋਈ ਪਾਉਣ। ਇਧਰੋਂ ਥੋੜ੍ਹੀ ਜਿਹੀ ਜ਼ਿਆਦੇ ਤੇ ਇੱਥੇ ਆ ਕੇ ਜਮਾਂ ਬਰੀਕ ਕਰਕੇ ਪਤਲੀ ਕਰਕੇ ਲਾਉਣੀ ਹੈ। ਇਸੇ ਤਰ੍ਹਾਂ ਹੀ ਇਹਨੂੰ ਦੂਸਰੀ ਪਾ ਲੈਂਦੇ ਆਪਾਂ। ਇਸੇ ਤਰ੍ਹਾਂ ਆਪਾਂ ਹੁਣ ਸਾਈਡ ਵਾਲੀ ਪਲੋਈ ਪਾ ਲਾਂਗੇ। ਇੱਥੋਂ ਵਿੱਚ ਦੇਣਾ ਤੁਸੀਂ ਅੱਧੇ ਤੋਂ ਅੱਧਾ ਇੰਚ, ਗਾਂਹ ਜਾ ਕੇ ਹੌਲੀ ਹੌਲੀ ਕੱਟ ਕਰ ਦੇਣਾ। ਤੇ ਬਿਲਕੁਲ ਪਤਲਾ ਕਰਕੇ ਉਤਾਰ ਦੇਣਾ। ਇਸੇ ਤਰ੍ਹਾਂ ਹੀ ਆਪਾਂ ਆਹ ਵਾਲੀ ਪਲੋਈ ਪਾ ਲੈਂਦੇ। ਉਧਰੋਂ ਮੋਟੀ, ਇੱਥੋਂ ਆਉਂਦੇ ਆਉਂਦੇ ਨੇੜੇ ਜਾ ਕੇ ਬਿਲਕੁਲ ਪਤਲੀ ਕਰ ਦਾਂਗੇ।
ਆ ਦੇਖੋ ਜੀ, ਆਪਣੀਆਂ ਪਲੋਈਆਂ ਪੈ ਗਈਆਂ। ਇੱਧਰ ਦੇਖੋ, ਇੱਥੋਂ ਤੁਸੀਂ ਨਾ ਐ ਬਿਲਕੁਲ ਪਤਲਾ ਲੈ ਕੇ ਆਉਣਾ ਤੇ ਇੱਥੋਂ ਵਿਚਾਲੋਂ ਮੋਟੀ ਕਰ ਦੇਣੀ ਪਲੋਈ। ਆਹ ਪਲੋਈਆਂ ਵੀ ਤੁਸੀਂ ਇਸ ਤਰ੍ਹਾਂ ਨਾ ਇਧਰੋਂ ਮੋਟੀ ਲੈ ਕੇ ਆਉਣੀ, ਇੱਥੇ ਬਿਲਕੁਲ ਇਸ ਤਰ੍ਹਾਂ ਪਤਲੀ ਕਰਕੇ, ਜਮਾਂ ਬਿਲਕੁਲ ਪਤਲੀ ਕਰਕੇ ਉਤਾਰਨੀ ਹੈ। ਜੇ ਆਪਾਂ ਇਸ ਤਰ੍ਹਾਂ ਇੱਕਦਮ ਉਤਾਰਾਂਗੇ ਨਾ, ਫਿਰ ਇੱਥੇ ਆ ਜਿਹੜੇ ਇਸ ਤਰ੍ਹਾਂ ਬੁਲਬੁਲੇ ਜਿਹੇ ਬਣਨ ਲੱਗ ਜਾਂਦੇ, ਉਹ ਨਹੀਂ ਬਣਨਗੇ। ਆ ਦੇਖੋ, ਆਪਣੀਆਂ ਪਲੋਈਆਂ ਬਿਲਕੁਲ ਵਧੀਆ ਆਈਆਂ। ਠੀਕ ਆ। ਹੁਣ ਮੇਰੇ ਕੋਲ ਟਾਈਮ ਹੈ ਨਹੀਂ ਸੀਗਾ, ਵੀਡੀਓ ਲੰਬੀ ਹੋ ਜੂਗੀ, ਨਹੀਂ ਮੈਂ ਤੁਹਾਨੂੰ ਕਮੀਜ਼ ਦੀ ਸਟਿਚਿੰਗ ਦੱਸਦੀ ਸਾਰੇ ਦੀ ਪੂਰੇ ਦੀ। ਤੇ ਮੇਰਾ ਪਲੋਈਆਂ ਪਾਉਣ ਦਾ ਤਰੀਕਾ, ਜੇ ਤੁਸੀਂ ਇਸ ਤਰ੍ਹਾਂ ਪਲੋਈਆਂ ਤੇ ਲਾਈਨਿੰਗ ਤੇ ਨਿਸ਼ਾਨ ਲਾ ਕੇ ਪਾਓਗੇ ਤਾਂ ਕਦੇ ਵੀ ਤੁਹਾਡੀ ਫਿਟਿੰਗ ਗਲਤ ਨਹੀਂ ਹੋਊਗੀ, ਪਲੋਈਆਂ ਇੱਧਰ ਉੱਧਰ ਨਹੀਂ ਜਾਣਗੀਆਂ। ਕਟਿੰਗ ਵੀ ਜੇ ਤੁਸੀਂ ਇਸ ਹਿਸਾਬ ਨਾਲ ਕਰੋਗੇ, ਪਹਿਲਾਂ ਕਮੀਜ਼ ਕਟਿੰਗ ਕਰੋਗੇ, ਬਾਅਦ ਚ ਲਾਈਨਿੰਗ ਕਟਿੰਗ ਕਰੋਗੇ। ਠੀਕ ਹੈ ਜੀ। ਜੇ ਮੇਰਾ ਤਰੀਕਾ ਤੁਹਾਨੂੰ ਵਧੀਆ ਲੱਗਿਆ, ਚੰਗਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜੇ ਵੀਡੀਓ ਚੰਗੀ ਲੱਗੀ, ਪਿਆਰਾ ਜਿਹਾ ਇੱਕ ਕਮੈਂਟ ਜ਼ਰੂਰ ਕਰਿਓ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਚੈਨਲ ਤੇ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਕੁਛ ਵੀ ਤੁਸੀਂ ਸਿੱਖਣਾ ਚਾਹੁੰਦੇ ਹੋ, ਪੁੱਛਣਾ ਚਾਹੁੰਦੇ ਹੋ, ਜਦੋਂ ਮੈਨੂੰ ਟਾਈਮ ਹੁੰਦਾ ਮੈਂ ਜ਼ਰੂਰ ਤੁਹਾਡੇ ਕਮੈਂਟ ਦਾ ਰਿਪਲਾਈ ਕਰਦੀ ਹਾਂ, ਵੀਡੀਓ ਪਾ ਕੇ ਜ਼ਰੂਰ ਦੱਸੂਗੀ ਤੁਹਾਨੂੰ। ਠੀਕ ਹੈ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਸੀ ਅੱਜ ਵਾਲੀ ਵੀਡੀਓ ਸੀਗੀ ਆਪਣੀ ਪਲੋਈਆਂ ਦੇ ਨਿਸ਼ਾਨ ਤੇ ਪਲੋਈਆਂ ਪਾਉਣ ਦਾ ਤਰੀਕਾ ਲਾਈਨਿੰਗ ਵਾਲੇ ਸੂਟ ਤੇ। ਕੱਲ੍ਹ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਇਸ ਕਮੀਜ਼ ਦੀ ਕਟਿੰਗ ਦੱਸੀ ਹੈ ਤੇ ਲਾਈਨਿੰਗ ਦੀ ਕਟਿੰਗ ਦੱਸੀ ਹੈ। ਠੀਕ ਹੈ ਜੀ।